ਮੈਂ ਬਾਜਵਾ ਸਾਹਿਬ ਤੋਂ ਵੀ ਸੁਣ ਰਿਹਾ ਸੀ ਤੇ ਪ੍ਰਗਟ ਸਿੰਘ ਤੋਂ ਵੀ ਸੁਣ ਰਿਹਾ ਸੀ। ਇਹਨਾਂ ਦਾ ਇੱਕ ਗੱਲ ਦਾ ਜ਼ਰੂਰ ਵਹਿਮ ਦੂਰ ਕਰ ਦੇਣਾ ਚਾਹੀਦਾ ਸਪੀਕਰ ਸਾਹਿਬ, ਮੈਂ ਤੁਹਾਡੇ ਰਾਹੀਂ CM ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਯੂਪੀ ਦੇ ਗੈਂਗਸਟਰ ਇੱਥੇ ਕਿਹਨਾਂ ਨੇ ਰੱਖੇ ਹੋਏ ਸੀ, ਜਿਹੜੇ ਆਪਣੇ ਜੇਲ੍ਹਾਂ 'ਚੋਂ ਜਾ ਕੇ ਫਲੈਟਾਂ 'ਚ ਰਾਤ ਨੂੰ ਸੌਂਦੇ ਸੀ।
ਤੁਹਾਨੂੰ ਰੋਕਿਆ ਕਿੰਨੇ ਜਿਹੜਾ ਯੂਪੀ ਤੋਂ ਲਿਆਂਦਾ ਜੀ? ਕਿੰਨੇ ਰੋਕਿਆ ਤੁਹਾਨੂੰ? ਕਰੋ ਇਨਕੁਆਰੀ, ਕਰੋ ਐਕਸ਼ਨ, ਅੱਜ ਹੀ ਕਰੋ। ਕਰਨ ਜੋਗੇ ਕੁਝ ਨਹੀਂ, ਗੱਲਾਂ ਹੀ ਕਰਨ ਜੋਗੇ ਹੈ ਉਹ।
ਠੀਕ ਠੀਕ ਹੈ ਜੀ।
ਇਹ ਪੰਜਾਬ ਦੇ 3.5 ਕਰੋੜ ਲੋਕ ਜਿਹੜੇ ਆ ਉਹ ਜਾਣਦੇ ਸੀ, ਤਾਂ ਹੀ 10-12 ਰਹਿ ਗਏ ਤੇ ਅਗਲੀ ਵਾਰ ਇਹ ਵੀ 10-12 ਨਹੀਂ ਰਹਿਣੇ, ਲੋਕੀ ਜਾਣਦੇ ਆ ਇਸ ਗੱਲ ਨੂੰ।
ਠੀਕ ਠੀਕ ਹੈ ਪੱਪੀ, ਠੀਕ ਹੈ ਪੱਪੀ ਜੀ, ਠੀਕ ਹੈ ਬਾਜਵਾ ਜੀ।
ਪਹਿਲੀ ਗੱਲ ਤੇ ਭੁਲੇਖਾ ਇਹਨਾਂ ਦਾ ਮੈਂ ਕੱਢ ਦਵਾਂ, ਹੁਣੇ 92 ਤੋਂ 32 ਤੇ ਆਏ ਨੇ। ਇਹ ਗਲਤਫਹਿਮੀ ਨਾ ਅਜੇ ਰੱਖੋ, 12 ਤੇ ਤੁਸੀਂ ਪਹੁੰਚਣਾ, ਤੀਜੇ ਨੰਬਰ ਤੇ ਰਹੇ ਹੋ ਆਪਣੀ ਇਲੈਕਸ਼ਨ 'ਚ, ਨੰਬਰ 1।
ਚਲੋ ਗੱਲ ਮੁੱਦੇ ਤੇ ਆਓ।
ਅਗਲੀ ਗੱਲ,
ਗੁਰਦਾਸ ਮਾਨ ਦੀਆਂ ਸੱਧਰਾਂ ਯਾਦ ਆਉਂਦੀਆਂ।
ਠੀਕ, thank you, thank you.
ਸਤਰਾਂ ਹੀ ਪੜਨ ਜੋਗੇ ਹੋ, ਗੁਰਦਾਸ ਮਾਨ ਵਰਗੇ, ਹੋਰ ਕੁਝ ਨਹੀਂ ਤੁਹਾਡੇ ਕੋਲ।
ਪੱਪੀ ਜੀ, ਪੱਪੀ ਪ੍ਰਾਸ਼ਰ ਜੀ, ਤੁਹਾਡੀ ਗੱਲ ਆ ਗਈ ਜੀ ਹੁਣ। ਮੈਡਮ, ਹੁਣ ਗੱਲ ਤਾਂ ਆ ਗਈ ਤੁਹਾਡੀ। ਪਲੀਜ਼ ਪਲੀਜ਼, ਬੈਠੋ ਬੈਠੋ ਜੀ।
ਧੰਨਵਾਦ ਸਪੀਕਰ ਸਾਹਿਬ।
ਜੀ ਜੀ,
ਮੈਨੂੰ ਗੁਰਦਾਸ ਮਾਨ ਦੀਆਂ ਸੱਧਰਾਂ ਯਾਦ ਆਉਂਦੀਆਂ ਬਈ ਆਪੇ ਰੋਗ ਲਾਉਣੇ ਆਪੇ ਦੇਣੀਆਂ ਦਵਾਵਾਂ। ਮੈਂ ਬਾਜਵਾ ਸਾਹਿਬ ਤੋਂ ਵੀ ਸੁਣ ਰਿਹਾ ਸੀ ਤੇ ਪ੍ਰਗਟ ਸਿੰਘ ਤੋਂ ਵੀ ਸੁਣ ਰਿਹਾ ਸੀ। ਇਹਨਾਂ ਦਾ ਇੱਕ ਗੱਲ ਦਾ ਜ਼ਰੂਰ ਵਹਿਮ ਦੂਰ ਕਰ ਦੇਣਾ ਚਾਹੀਦਾ ਸਪੀਕਰ ਸਾਹਿਬ, ਮੈਂ ਤੁਹਾਡੇ ਰਾਹੀਂ CM ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਯੂਪੀ ਦੇ ਗੈਂਗਸਟਰ ਕਿਹਨਾਂ ਨੇ ਰੱਖੇ ਹੋਏ ਸੀ, ਜਿਹੜੇ ਆਪਣੇ ਜੇਲ੍ਹਾਂ 'ਚੋਂ ਜਾ ਕੇ ਫਲੈਟਾਂ 'ਚ ਰਾਤ ਨੂੰ ਸੌਂਦੇ ਸੀ। ਇਹ ਐਡਾ ਵੱਡਾ ਵਹਿਮ ਜਿਹੜਾ ਅੱਜ ਪੰਜਾਬ ਦੇ 3.5 ਕਰੋੜ ਲੋਕਾਂ ਨੂੰ ਇਹ 10-12 ਬੰਦੇ ਬੈਠੇ ਉਧਰ ਪਾਲ ਰਹੇ ਆ ਵੀ ਬਾਰ-ਬਾਰ ਇੱਕੋ ਗੱਲ ਸ਼ਾਇਦ ਕਿਤੇ ਆਮ ਆਦਮੀ ਪਾਰਟੀ ਵਾਲੇ ਆਪਣੇ ਨਾਲ ਲੈ ਕੇ ਆਏ ਆ ਪੰਜਾਬ ਦੇ ਅੰਦਰ। ਇਹ ਪੰਜਾਬ ਦੇ 3.5 ਕਰੋੜ ਲੋਕ ਜਿਹੜੇ ਆ ਉਹ ਜਾਣਦੇ ਸੀ, ਤਾਂ ਹੀ 10-12 ਰਹਿ ਗਏ ਤੇ ਅਗਲੀ ਵਾਰ ਇਹ ਵੀ 10-12 ਨਹੀਂ ਰਹਿਣੇ, ਲੋਕੀ ਜਾਣਦੇ ਆ ਇਸ ਗੱਲ ਨੂੰ।
ਠੀਕ ਠੀਕ ਹੈ ਪੱਪੀ, ਠੀਕ ਹੈ ਪੱਪੀ ਜੀ, ਠੀਕ ਹੈ, ਠੀਕ ਹੈ ਜੀ। ਸ਼ੈਰੀ ਕਲਸੀ, ਬੈਠੋ ਸਰ, ਬੈਠੋ ਜੀ। He has not named you.
ਧੰਨਵਾਦ ਸਪੀਕਰ ਸਾਹਿਬ।
Bajwa ji, Bajwa ji, ਦੱਸੋ ਦੱਸੋ ਬਾਜਵਾ ਜੀ।
ਪਹਿਲੀ ਗੱਲ ਤੇ ਭੁਲੇਖਾ ਇਹਨਾਂ ਦਾ ਮੈਂ ਕੱਢ ਦਵਾਂ, ਹੁਣੇ 92 ਤੋਂ 32 ਤੇ ਆਏ ਨੇ। ਇਹ ਗਲਤਫਹਿਮੀ ਨਾ ਅਜੇ ਰੱਖੋ, 12 ਤੇ ਤੁਸੀਂ ਪਹੁੰਚਣਾ, ਤੀਜੇ ਨੰਬਰ ਤੇ ਰਹੇ ਹੋ ਆਪਣੀ ਇਲੈਕਸ਼ਨ 'ਚ, ਨੰਬਰ 1।
ਚਲੋ ਗੱਲ ਮੁੱਦੇ ਤੇ ਆਓ, ਮੁੱਦੇ ਤੇ ਆਓ।
ਅਗਲੀ ਗੱਲ, ਤੁਹਾਨੂੰ ਰੋਕਿਆ ਕਿੰਨੇ ਜਿਹੜਾ ਯੂਪੀ ਤੋਂ ਲਿਆਂਦਾ ਜੀ? ਕਿੰਨੇ ਰੋਕਿਆ ਤੁਹਾਨੂੰ? ਕਰੋ ਇਨਕੁਆਰੀ, ਕਰੋ ਐਕਸ਼ਨ, ਅੱਜ ਹੀ ਕਰੋ। ਕਰਨ ਜੋਗੇ ਕੁਝ ਨਹੀਂ, ਗੱਲਾਂ ਹੀ ਕਰਨ ਜੋਗੇ ਹੈ ਉਹ।
ਠੀਕ ਠੀਕ ਹੈ ਜੀ, ਠੀਕ, thank you, thank you, thank you, thank you ਜੀ।
ਸਤਰਾਂ ਹੀ ਪੜਨ ਜੋਗੇ ਹੋ, ਗੁਰਦਾਸ ਮਾਨ ਵਰਗੇ, ਹੋਰ ਕੁਝ ਨਹੀਂ ਤੁਹਾਡੇ ਪੱਲੇ।
ਸ਼ੈਰੀ ਜੀ, ਸ਼ੈਰੀ ਜੀ,
ਤਾਂ ਮੈਂ ਬੇਨਤੀ ਕਰਾਂਗਾ ਕਿ 2 ਆਫ ਸੈਪਟੈਂਬਰ ਨੂੰ ਤੁਸੀਂ ਇੱਥੇ ਸਾਰੇ ਹਾਊਸ ਦੀ ਸੈਂਸ ਲਈ ਸੀ, ਇੱਕ ASI ਆਪਣੇ ਹਲਕੇ ਦਾ ਬੋਹੜ ਸਿੰਘ, ਉਹਦੇ ਮੁਤਾਬਕ ਤੇ ਸਾਰੇ ਹਾਊਸ ਨੇ ਸਹਿਮਤੀ ਦਿੱਤੀ ਸੀ ਤੁਹਾਨੂੰ ਕਿ ਤੁਸੀਂ ਡੀਜੀਪੀ ਨੂੰ ਕਹੋ ਕਿ ਆ ਕੇ ਇੱਥੇ ਰਿਪੋਰਟ ਦੇ ਕੇ ਜਾਏ। ਹੁਣ ਅੱਜ ਦੀ ਅੰਗਰੇਜ਼ੀ ਦੀ ਅਖਬਾਰ ਦੇ ਵਿੱਚ ਉਸ ਏਐਸਆਈ ਨੇ ਕਚਹਿਰੀ ਦੇ ਵਿੱਚ ਵੀ ਕੋਈ ਸੀਰੀਅਸ ਚਾਰਜੇਸ ਆਪਣੇ ਤੇ ਲਾਏ ਨੇ। ਉਸ ਨੂੰ ਨਜ਼ਰਅੰਦਾਜ਼ ਕਰਦੇ ਹੋਏ ਮੈਂ ਬੇਨਤੀ ਇਹ ਕਰਨਾ ਚਾਹਾਂਗਾ ਕਿ ਜਦੋਂ you are the custodian of the house, but ਜਦੋਂ ਤੁਸੀਂ ਸੈਂਸ ਹਾਊਸ ਦੀ ਲੈ ਲਈ, ਉਸ ਤੋਂ ਬਾਅਦ ਤੁਸੀਂ ਆਪਣੀ ਸਾਰੀ ਤਾਕਤ ਹਾਊਸ ਨੂੰ ਦੇ ਦਿੱਤੀ। ਤੁਸੀਂ ਆਪਣੇ ਆਪ ਆਪਣਾ ਆਰਡਰ ਬਦਲ ਕੇ ਹੁਣ ਹੋਮ ਸੈਕਟਰੀ ਨੂੰ ਕਹਤੇ ਇੱਕ ਹਫ਼ਤੇ ਦੇ ਵਿੱਚ ਬੋਹੜ ਸਿੰਘ ਨੂੰ ਛੱਡ ਕੇ ਬਾਕੀ ਬਲੈਕ ਸ਼ੀਪ ਨੂੰ ਵਿੱਚ ਲੈ ਕੇ ਆਓ। ਇਹ ਹਾਊਸ ਦੀ ਇਜਾਜ਼ਤ ਤੋਂ ਬਿਨਾਂ ਤੁਸੀਂ ਵੀ ਨਹੀਂ ਸੀ ਕਰ ਸਕਦੇ। ਮੇਰੀ ਗੁਜ਼ਾਰਿਸ਼ ਇੰਨੀ ਹੈ ਕਿ ਹਾਊਸ ਨੇ ਜਦੋਂ, House is superior to you also, ਸੋ ਇਸ ਗੱਲ ਕਾਰਨ ਤੁਸੀਂ ਸੈਂਕਸ਼ਨ ਹਾਊਸ ਦੀ ਲੈ ਲਈ ਹੈ, ਹਾਊਸ ਦੀ ਕਮੇਟੀ ਬਣਾਈ ਜਾਏ। ਇਸ ਕਿਸਮ ਦੇ ਸੀਰੀਅਸ ਚਾਰਜੇਸ ਜਿਹੜੇ ਪੁਲਿਸ ਤੇ ਨੇ, ਕੱਲੇ ਬੋਹੜ ਸਿੰਘ ਤੱਕ ਹੀ ਨਾ ਰੱਖੀਏ, ਬਾਕੀ ਦੇ ਚਾਰਜੇਸ ਵੀ ਜਿਹੜੇ ਨੇ ਉਹਨਾਂ ਨੂੰ ਪ੍ਰੋਬ ਕਰਨ ਵਾਸਤੇ ਜਿਸ ਤਰ੍ਹਾਂ ਪਾਰਲੀਮੈਂਟ ਜੇਪੀਸੀ ਹੁੰਦੀ ਹੈ, ਉਸ ਨੇ ਹਾਊਸ ਦੀ ਕਮੇਟੀ ਬੈਠੇ, ਥੋੜਾ ਜਿਹਾ ਪੁਲਿਸ ਨੂੰ ਜਾਂ ਇਹਨਾਂ ਮਹਿਕਮਿਆਂ ਨੂੰ ਡਰ ਖੌਫ ਹੋਏ। ਐਂਡ ਇਹ ਬਕਾਇਦਾ ਤੌਰ ਇਸ ਕਿਸਮ ਦੀ ਕਮੇਟੀ ਹੋਣੀ ਚਾਹੀਦੀ ਜਿਹਦੇ ਚ ਕਿਸੇ ਦੀ ਪ੍ਰੋਟੈਕਸ਼ਨ ਹੋਏ, ਆਲ ਪਾਰਟੀ ਹੋਏ। ਸੋ ਮੈਂ ਜ਼ਰੂਰ ਤੁਹਾਨੂੰ ਬੇਨਤੀ ਕਰੂੰਗਾ, ਕਾਈਂਡਲੀ ਉਸ ਨੂੰ ਰਿਵਿਊ ਕਰ ਲਓ। ਤੁਸੀਂ ਆਪਣੇ ਇਸ ਆਰਡਰ ਨੂੰ ਜੋ ਸੈਂਕਸ਼ਨ ਲੈ ਲਈ ਹਾਊਸ ਦੀ, ਤੁਸੀਂ ਆਪ ਉਹਦੇ ਤੇ ਖੁਦ ਕੋਈ ਵੀ ਡਿਸੀਜਨ ਨਹੀਂ ਲੈ ਸਕਦੇ ਜਿੰਨਾ ਚਿਰ ਹਾਊਸ ਉਸ ਨੂੰ ਫੇਰ ਸੈਂਕਸ਼ਨ ਨਹੀਂ ਦਿੰਦਾ। ਇਹ ਮੈਂ ਤੁਹਾਡੇ ਨੋਟਿਸ ਲੈ ਕੇ ਆਇਆ। Thank you.
ਦੇਖੋ, ਜਦੋਂ ਹਾਊਸ ਦੀ ਸੈਂਸ ਲਈ ਸੀ, ਹਾਊਸ ਦੇ ਵਿੱਚ ਗੱਲ ਇਹ ਆਈ ਸੀ ਵੀ ਇਹ ਇਸ ਤਰ੍ਹਾਂ ਦੇ ਐਲੀਮੈਂਟ ਦੇ ਪਿੱਛੇ ਮਾਫੀਆ ਹੁੰਦਾ ਹੈ। ਤਾਂ ਇਹਦੇ ਵਿੱਚ ਇੱਕ ਦੋ ਸਾਥੀਆਂ ਨੇ ਇਹ ਔਨ ਰਿਕਾਰਡ ਇਹ ਗੱਲ ਕਹੀ ਸੀ ਵੀ ਇਹਦੇ ਵਾਸਤੇ ਇੱਕ ਜਨਰਲ ਇੱਕ ਪੂਰੀ ਰਿਪੋਰਟ ਤਲਬ ਕੀਤੀ ਜਾਵੇ। ਸੋ ਉਸ ਤੇ ਵਿਚਾਰ ਕਰਦਿਆਂ ਇਹ ਚੇਅਰ ਵੱਲੋਂ ਕੀਤਾ ਗਿਆ ਸੀ। This is according to sense of the house. ਦੂਜਾ, ਆਪਣਾ ਡਿਊਟੀ ਹੈ ਕਿ ਆਪਾਂ ਸਾਫ ਸੁਥਰਾ ਪ੍ਰਸ਼ਾਸਨ ਦੇਈਏ। ਇਹ ਹਾਊਸ ਵੱਲੋਂ ਇੱਕ ਮੈਸੇਜ ਚਲਾ ਗਿਆ ਕਿ we are deadly against the corruption. ਬਾਕੀ ਜਿਹੜੇ ਚਾਰਜੇਸ ਨੇ, ਤੁਸੀਂ ਦੱਸਿਆ ਵੀ ਲੱਗੇ ਮੇਰੇ ਤੇ, ਮੇਰੇ ਤੇ ਚਾਰਜੇਸ ਕੀ ਲੱਗੇ ਆ? ਉਹ ਪਹਿਲੀ ਜਦੋਂ ਅਕਾਲੀ ਦਲ ਦੀ ਸਰਕਾਰ ਸੀ, 50,000 ਰੁਪਏ ਉਦੋਂ ਉਹਨੇ ਰਿਸ਼ਵਤ ਲਈ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਦੇ ਵਿੱਚ 50,000 ਰੁਪਏ ਰਿਸ਼ਵਤ ਲਈ। ਇਸ ਸਰਕਾਰ ਦੇ ਵਿੱਚ ਤਾਂ ਉਹ ਤੇ FIR ਹੋਈ ਹੈ, ਰਿਸ਼ਵਤ ਨਹੀਂ ਦਿੱਤੀ ਗਈ। ਇਹ ਗੱਲ ਸਾਰੀਆਂ ਔਨ ਰਿਕਾਰਡ ਨੇ। ਬਾਕੀ ਆਪਾਂ ਜਿਹੜੀ ਆਪਦੀ ਡਿਊਟੀ ਉਹ ਠੀਕ ਤਰ੍ਹਾਂ ਕਰ ਰਹੇ ਹਾਂ। ਚੇਅਰ ਨੂੰ ਵੀ ਆਪਣੀ ਫਰਜ਼ਾਂ ਦਾ ਪਤਾ ਹੈ। ਸੋ ਆਪਾਂ ਹੁਣ ਅੱਗੇ ਚੱਲੀਏ ਜੀ।